ਮੇਰੀ ਜ਼ਿੰਦਗੀ ਦਾ ਸੁਭਾਅ ਹੈ, ਬੜੇ ਉਤਰਾਅ ਚੜ੍ਹਾਅ ਵੇਖੇ ਹੈ, ਤੇ ਵੈਸੇ ਸਿੱਖ ਕੋਲੇ ਹੁੰਦੀ ਵੀ ਚੜ੍ਹਦੀ ਕਲਾ ਹੀ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਵੀ ਚਾਹੀਦਾ ਹੈ। ਮੇਰੀ ਯਾਰ ਤੋਂ ਮੈਂ ਤਾਂ ਜ਼ਿੰਦਗੀ ਦਾ ਇੱਕ ਅਸੂਲ ਰੱਖਿਆ, ਜਿਹਨੇ ਕੌਮ ਦੀ ਬਿਹਤਰੀ ਵਾਸਤੇ, ਜਿਹਨੇ ਕੌਮੀ ਇਨਸਾਫ ਵਾਸਤੇ ਜਾਂ ਕੌਮੀ ਸੰਘਰਸ਼ ਵਾਸਤੇ ਇੱਕ ਕਦਮ ਵੀ ਪੁੱਟਿਆ, ਇੱਕ ਕਦਮ ਵੀ, ਵਿਰਸਾ ਸਿੰਘ ਵਲਟੋਹੇ ਨਾਲ ਉਹਦੇ 100 ਦੂਰੀਆਂ ਹੋਣ ਜਾਂ ਵਖਰੇਵੇਂ ਹੋਣ, ਪਰ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਕਦਰ ਕਰਦਾ ਸੀ, ਕਰਦਾ ਹੈ ਤੇ ਆਖਰੀ ਸਵਾਸ ਤੱਕ ਅਜਿਹੇ ਲੋਕਾਂ ਦੀ। ਕੁਦਰਤੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ, ਕੁਦਰਤੀ ਮੈਨੂੰ ਕਿਤੇ ਟੱਕਰ ਗਏ। ਉਹ ਚਲੋ ਕਦਰ ਕਰਦੇ ਸੀਗੇ, ਉਹਨਾਂ ਨੇ ਪਿਆਰ ਨਾਲ ਕੰਡ ਤੇ ਹੱਥ ਫੇਰਿਆ। ਮੈਨੂੰ ਕਹਿੰਦੇ, ਕਾਕਾ ਕੀ ਕਰਦੇ ਹੁੰਦੇ ਜੀ? ਮੈਂ ਕਿਹਾ ਜੀ ਕੁਛ ਨਹੀਂ, ਬਸ ਜਿੰਨੀ ਕੁ ਸੇਵਾ ਹੁੰਦੀ ਉਨੀ ਕਰ ਸੀਗੀ ਜੀ। ਉਹਦੇ ਤੁਸੀਂ ਕਾਕਾ ਕੋਈ ਅਕਾਲੀ ਦਲ ਚ ਆਓ, ਤੁਸੀਂ ਨੌਜਵਾਨ ਜੀ, ਉਦੋਂ ਨੌਜਵਾਨ ਸੀ, ਚਲੋ ਬਸ ਉਹਨਾਂ ਦੇ ਕਹਿਣ ਤੇ ਤੁਰ ਪਏ। ਉਹਨਾਂ ਨੇ ਵੀ ਕਹਿ ਦਈਏ ਨਾ ਬਾਂਹ ਛੱਡੀ ਹੈ ਨਾ ਗੁੜ ਛੱਡਿਆ ਤੇ ਕੰਮ ਕਰਨ ਵਾਲਾ ਆਪਾਂ ਵੀ ਕਸਰ ਕੋਈ ਨਹੀਂ ਛੱਡੀ। ਮੇਰੀ ਸੱਸ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਜਾਣ ਕੇ ਚਲੋ ਅਸੀਂ ਛੇੜ ਕੇ ਪੁੱਛ ਲਈਦਾ।
ਹਾਂ
ਹਾਂਜੀ, ਉਹ ਹਾਸੇ ਨਾਲ ਕਹਿੰਦੇ ਕਿ ਆਪਣੇ ਦੋਵਾਂ ਚੋਂ ਬੰਦਿਆਂ ਨੂੰ ਜ਼ਿਆਦਾ ਚੜਿਆ ਵੀ ਗੱਠਜੋੜ ਹੋ ਗਿਆ ਕਿ ਨਹੀਂ ਹੋ ਗਿਆ, ਹੋ ਜਾਊਗਾ ਕਿ ਨਹੀਂ ਹੋ ਜਾਊਗਾ ਜਾਂ ਹੋ ਜਾਊਗਾ।
ਹਾਂ,
ਦੇਖ ਦੀ ਗੱਲ ਕੋਈ ਨਹੀਂ। ਪਾਰਲੀਮੈਂਟ ਦੇ ਵਿੱਚ ਬੜੇ ਮੈਂਬਰ ਸਾਹਿਬਾਨ ਸਾਡੇ ਗਏ ਨੇ ਪੰਜਾਬ ਦੇ, ਵੱਖ-ਵੱਖ ਪਾਰਟੀਆਂ ਦੇ। ਸਾਡੇ ਮਾਨ ਸਾਹਿਬ ਵੀ ਸਤਿਕਾਰਯੋਗ ਗਏ ਨੇ, ਸਿਮਰਜੀਤ ਸਿੰਘ। ਪਰ ਜਿਸ ਕਦਰ ਉੱਥੇ ਆਵਾਜ਼ ਉੱਠਣੀ ਚਾਹੀਦੀ, ਜੇ ਉਠਾਈ ਹੈ ਤਾਂ ਇਕੱਲੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਠਾਈ।
ਸੁਖਪਾਲ ਸਿੰਘ ਖਹਿਰਾ ਵੀ ਪਿਛਲੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਘਾਲਣਾ ਘਾਲਦੇ ਪਏ ਨੇ। ਤੁਸੀਂ ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਉਹਨਾਂ ਦੇ ਫਾਦਰ ਸਾਹਿਬ ਬਾਰੇ, ਕਿਉਂਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਬਿਤਾਇਆ, ਉਹਨਾਂ ਬਾਰੇ ਜ਼ਰੂਰ ਮੈਂ ਚਾਹੁੰਦਾ ਵੀ ਕੋਈ ਨਾ ਕੋਈ ਗੱਲ ਜਾਂ ਕੋਈ ਉਹਨਾਂ ਦਾ ਕੋਈ ਕਿੱਸਾ ਸਾਂਝਾ ਕਰੋ।
ਜੇ ਕਿਸੇ ਅਕਾਲੀ ਆਗੂ ਦੀ ਵੱਡੀ ਸਾਂਝ ਸੀਗੀ ਤੇ ਸਰਦਾਰ ਸੁਖਜਿੰਦਰ ਸਿੰਘ ਸੀ। ਮੇਰੇ ਵਾਸਤੇ ਤੇ ਦੇਖੋ ਉਹਨਾਂ ਦੀ ਜਿਹੜੀ ਮੈਨੂੰ ਉਹਨਾਂ ਨੇ ਸਹਿਯੋਗ ਦਿੱਤਾ ਜ਼ਿੰਦਗੀ 'ਚ, ਉਹਨੂੰ ਨਹੀਂ ਮੈਂ ਭੁੱਲ ਸਕਦਾ। ਸਰਦਾਰ ਸੁਖਜਿੰਦਰ ਸਿੰਘ ਹਾਂ, ਫਾਦਰ ਸਾਹਿਬ।
ਸੁਖਪਾਲ ਸਿੰਘ ਖਹਿਰਾ ਦੇ ਫਾਦਰ।
ਜੇਲ੍ਹ ਸਮੇਂ ਦੌਰਾਨ ਮੇਰੇ 9 ਸਾਲ ਤੋਂ ਵੱਧ ਪੀਰੀਅਡ ਦੇ ਦੌਰਾਨ ਜੇਲ੍ਹ ਦੇ ਜੇ ਕਿਸੇ ਮਦਦ ਕੀਤੀ ਹੈ ਤੇ ਇੱਕੇ ਬੰਦੇ ਨੇ ਕੀਤੀ ਹੈ ਤੇ ਉਹਨੇ ਵੀ ਤਸੱਲੀ ਵਾਲੀ ਕੀਤੀ ਹੈ ਤੇ ਉਹ ਸਰਦਾਰ ਸੁਖਜਿੰਦਰ ਸਿੰਘ ਸੀ, ਜਿਨ੍ਹਾਂ ਨੇ ਉਸ ਜ਼ਮਾਨੇ 'ਚ 1 ਲੱਖ ਰੁਪਈਆ 1999 'ਚ ਸਾਡੇ ਵਕੀਲ ਨੂੰ ਦਿੱਤਾ ਤੇ ਜਿਹੜੇ ਉਸ ਵਕੀਲ ਦੀ ਜਿਹੜੀ ਬੜੀ ਵੱਡੀ ਲੜਾਈ ਲੜੀ ਤੇ ਜਿਹਦਾ ਸਾਨੂੰ ਫਾਇਦਾ ਵੀ ਹੋਇਆ। ਹੁਣ ਗੱਲ ਆਉਂਦੀ ਹੈ ਸੁਖਪਾਲ ਸਿੰਘ ਖਹਿਰਾ ਦੀ।
ਮੈਨੂੰ ਉਹਦੇ ਤੇ ਦੇਖੋ ਜਿਸ ਤਰ੍ਹਾਂ ਦੀ ਉਹਦੇ 'ਚ ਸਮਰੱਥਾ ਆ, ਉਹਦੇ ਤੇ ਮਾਣ ਜਿਹਾ ਵੀ ਮਹਿਸੂਸ ਹੁੰਦਾ। ਸੁਖਪਾਲ ਸਿੰਘ ਖਹਿਰਾ ਜਿੱਥੇ ਕਾਂਗਰਸ 'ਚ ਬੈਠੇ ਆ ਤੇ ਦੂਜੇ ਬੰਨੇ ਪੰਥ ਦੀ ਗੱਲ ਵੀ ਕਰਨ, ਉਹ ਦੋਗਲਾਪਨ।
ਪੰਥਕ ਅਤੇ ਪੰਜਾਬ ਦੀ ਰਾਜਨੀਤੀ ਦੇ ਵੱਡੇ ਆਗੂ ਵਿਰਸਾ ਸਿੰਘ ਵਲਟੋਹਾ ਮੇਰੇ ਨਾਲ ਨੇ। ਅੱਜ ਪੁਰਾਣੀਆਂ ਗੱਲਾਂ ਤੋਂ ਲੈ ਕੇ ਅੱਜ ਦੇ ਮੌਜੂਦਾ ਹਾਲਾਤ ਬਾਰੇ ਗੱਲਬਾਤ ਕਰਾਂਗੇ, ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕਰਾਂਗੇ। ਵਿਰਸਾ ਸਿੰਘ ਵਲਟੋਹਾ ਦਾ ਸਵਾਗਤ ਕਰਦੇ ਹਾਂ। ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ, ਸਮਾਂ ਦੇਣ ਲਈ ਧੰਨਵਾਦ।
ਬਹੁਤ ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਿਹਤ ਠੀਕ ਹੈ ਜੀ ਤੁਹਾਡੀ?
ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਵੈਸੇ ਤਾਂ ਇਲੈਕਸ਼ਨਾਂ 'ਚ ਆ ਕੇ ਸਿਆਸੀ ਆਗੂ ਥੋੜ੍ਹੇ ਜਿਹੇ ਹੋਰ ਐਕਟਿਵ ਹੋ ਜਾਂਦੇ ਨੇ।
ਨਹੀਂ ਦੇਖੋ, ਮੇਰੀ ਜ਼ਿੰਦਗੀ ਦਾ ਸੁਭਾਅ ਹੈ, ਬੜੇ ਉਤਰਾਅ ਚੜ੍ਹਾਅ ਵੇਖੇ ਹੈ, ਤੇ ਵੈਸੇ ਸਿੱਖ ਕੋਲੇ ਹੁੰਦੀ ਵੀ ਚੜ੍ਹਦੀ ਕਲਾ ਹੀ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਵੀ ਚਾਹੀਦਾ ਹੈ। ਤੇ ਬਾਕੀ ਤੇ ਦੇਖੋ, ਅਸੀਂ ਤੇ ਇਹ ਨਹੀਂ ਕਿ ਇਲੈਕਸ਼ਨਾਂ ਵੇਲੇ ਹੀ ਆਣ ਕੇ ਸਰਗਰਮ ਹੁੰਦੇ ਹਾਂ। ਸਿਆਸਤ ਅੱਜ ਉਹੀ ਕਾਮਯਾਬ ਆ, ਲੋਕ ਉਹਦੇ ਨਾਲ ਹੀ ਜੁੜਦੇ ਆ ਜਿਹੜਾ ਲੋਕਾਂ ਦੇ ਵਿੱਚ ਰੋਜ਼ਾਨਾ ਵਿਚਰਦਾ ਹੈ।
ਜਿਹੜਾ ਤੁਹਾਡਾ ਹਲਕਾ ਵਾ ਬਾਰਡਰ ਦੇ ਨਾਲ ਲੱਗਦਾ, ਉਧਰ ਦੇ ਤਾਂ ਨੌਜਵਾਨ ਬਹੁਤੇ ਨਸ਼ਿਆਂ 'ਚ ਫਸੇ ਨੇ, ਰਾਹ ਤੋਂ ਭਟਕੇ ਫਿਰਦੇ ਨੇ। ਠੱਲ ਪਈ ਹੈ ਮਾੜੀ ਮੋਟੀ ਉਸ ਹਲਕੇ ਨੂੰ ਜਾਂ ਉਸ ਏਰੀਏ ਦੇ ਵਿੱਚ ਕਿ ਜਾਂ ਫਿਰ ਅਜੇ ਵੀ ਪਹਿਲਾਂ ਦੀ ਤਰ੍ਹਾਂ ਹੀ ਹੈ?
ਨਹੀਂ, ਦੇਖੋ, ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਨਸ਼ਾ ਇੱਕ ਵੱਡੀ ਸਮੱਸਿਆ ਹੈ। ਔਰ ਮੇਰਾ ਖਿਆਲ ਹੈ ਕਿ ਮੈਂ ਵੀ ਨਹੀਂ ਜੰਮਿਆ ਹੋਣਾ ਜਦੋਂ ਤੋਂ ਨਸ਼ੇ ਦੇ ਉੱਤੇ ਬਾਲੀਵੁੱਡ 'ਚ ਤੇ ਹਾਲੀਵੁੱਡ 'ਚ ਫਿਲਮਾਂ ਬਣ ਰਹੀਆਂ ਨੇ। ਅਸੀਂ ਚਰਸ ਵਰਗੀਆਂ, ਨਸ਼ੇ ਵਰਗੀਆਂ, ਧੂਏਂ ਵਰਗੀਆਂ, ਤੁਸੀਂ ਦੇਖੋਗੇ ਤੇ 1960 ਦੇ ਦਹਾਕੇ ਦੀਆਂ ਇਹ ਫਿਲਮਾਂ ਨੇ। ਨਸ਼ਾ ਜਿਹੜਾ ਆ ਅੱਜ ਜਿਹੜਾ ਪ੍ਰਚਲਿਤ ਹੈ ਸਾਡੇ ਪੰਜਾਬ 'ਚ ਜਾਂ ਪੂਰੀ ਦੁਨੀਆ ਦੇ ਵਿੱਚ ਹੀ ਆਪਾਂ ਕਹਿ ਲਈਏ, ਇਹ ਬਹੁਤ ਮਾਰੂ ਨਸ਼ਾ ਹੈ। ਔਰ ਉਸ ਨਸ਼ੇ ਦੀ ਮਾਰ ਸਾਡੇ ਇਲਾਕੇ 'ਚ ਵੀ ਹੈਗੀ ਹੈ। ਪਰ ਗੱਲ ਇਹ ਹੈ ਕਿ ਜਿਸ ਕਦਰ ਵੱਧ ਰਹੀ ਹੈ ਉਹ ਮਾਰ ਜਿਹੜੀ ਹੈ, ਉਹ ਚਿੰਤਾ ਵਾਲੀ ਗੱਲ ਹੈ। ਇਹ ਹਾਲਾਤ ਨੇ ਔਰ ਇਹ ਇਕੱਲੇ ਖੇਮਕਰਨ ਹਲਕੇ ਦੇ ਜਾਂ ਵਲਟੋਹੇ ਹਲਕੇ ਦੇ ਹੀ ਨਹੀਂ, ਪੂਰੇ ਪੰਜਾਬ ਦੇ ਅੱਜ ਹਾਲਾਤ ਜਿਹੜੇ ਨੇ ਉਹ ਇਸ ਹਲਕੇ ਤੋਂ ਵੀ ਮਾੜੇ ਨੇ।
ਰਾਜਨੀਤਿਕ ਤੌਰ ਦੇ ਉੱਪਰ ਤੁਸੀਂ ਮਹਿਸੂਸ ਕਰਦੇ ਹੋ, ਨਿੱਜੀ ਤੌਰ ਦੇ ਉੱਪਰ ਦੱਸ ਦਿਓ ਵੀ ਇਹ ਇਕੱਠ ਜਿਹੜਾ ਵਾ ਦੋਵਾਂ ਦਾ ਜੁਆਇੰਟ ਹੋਣੇ ਚਾਹੀਦੇ ਆ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੂੰ ਇਕੱਠੇ ਹੋਣ ਦੀ ਲੋੜ ਹੈ?
ਨਹੀਂ ਦੇਖੋ, ਮੈਂ ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਗੱਠਜੋੜ ਦੇ ਨਾਲ ਜਿਹੜੀਆਂ ਦੂਸਰੀਆਂ ਸ਼ਕਤੀਆਂ ਨੇ, ਜਿਹੜੀ ਕਾਂਗਰਸ ਵਰਗੀ ਸ਼ਕਤੀ ਹੈ, ਜਿਹੜੀ ਸਿੱਖਾਂ ਦੀ ਤੇ ਪੰਜਾਬ ਦੀ ਸਭ ਤੋਂ ਦੁਸ਼ਮਣ ਪਾਰਟੀ ਹੈ। ਠੀਕ ਹੈ ਕਿ ਵੱਖਰੀ ਗੱਲ ਹੈ ਕਿ ਸਾਡੀ ਸਿੱਖਾਂ ਨੇ ਤਿੰਨ ਵਾਰ ਸਰਕਾਰ ਉਹਨਾਂ ਦੀ ਬਣਾਈ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਫਾਈਲ ਜਿਹੜੀ ਹੈ 2018 ਤੋਂ ਪੈਂਡਿੰਗ ਹੈ, 6 ਸਾਲ ਹੋ ਗਏ, 7 ਵਾਰਾਂ ਤੋਂ ਹਰ ਰਿਜੈਕਟ ਕਰਤੀ ਹੈ। ਹਾਂਜੀ, ਜਿਹੜਾ ਕਿ ਦਿੱਲੀ ਸਰਕਾਰ ਦਾ ਅਧਿਕਾਰ ਖੇਤਰ ਹੈ। ਤੇ ਇਹ ਗੱਲਾਂ ਜਿਹੜੀਆਂ ਨੇ ਚੁੱਭਦੀਆਂ ਨੇ।
ਤੁਸੀਂ ਦੱਸ ਰਹੇ ਸੀਗੇ ਵੀ ਲੋੜ ਹੈ ਸਮੇਂ ਦੀ ਇਸ ਟਾਈਮ ਗੱਠਜੋੜ ਦੀ।
ਨਹੀਂ, ਗੱਠਜੋੜ ਦੀ ਲੋੜ ਹੈ, ਪਰ ਸਿੱਖਾਂ ਨੂੰ ਇਨਸਾਫ ਤੇ ਦਿਓ, ਪੰਜਾਬੀਆਂ ਨੂੰ ਇਨਸਾਫ ਤੇ ਦਿਓ। ਮਤਲਬ ਘੱਟੋ ਘੱਟ ਜਿਸ ਬਿਹਤਰੀ ਵਾਸਤੇ ਅਸੀਂ ਲੜਨਾ ਆ, ਤੇ ਜੇ ਸਾਨੂੰ ਤੁਸੀਂ ਅੱਜ ਹੀ ਤੁਹਾਡੇ ਤੋਂ ਸਾਨੂੰ ਸਵਾਲ ਨੇ, ਸਾਨੂੰ ਤੁਹਾਡੇ ਤੋਂ ਉਲਾਂਭੇ ਨੇ, ਤੇ ਅਸੀਂ ਕਹਿ ਦਈਏ ਸਾਡਾ ਸਵਾਰਨਗੇ, ਉਹ ਤਾਂ ਕੁਦਰਤੀ ਲੋਕ ਵੀ ਸਵਾਲ ਕਰਨਗੇ।
ਮੇਰਾ ਆਖਰੀ ਸਵਾਲ ਆ, ਖਡੂਰ ਸਾਹਿਬ ਸੀਟ ਤੋਂ ਕਿਹਨੂੰ ਫਿਰ ਅੱਗੇ ਕਰ ਰਹੇ ਹੋ, ਕਿਹਨਾਂ ਕਿਹਨਾਂ ਦੇ ਨਾਮ ਚੱਲ ਰਹੇ ਆ?
ਨਹੀਂ, ਨਾਮ ਦਾ ਮੈਨੂੰ ਨਹੀਂ ਪਤਾ, ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ।
ਜੇ ਤੁਹਾਡੀ ਡਿਊਟੀ ਲੈਂਦੇ, ਤੁਸੀਂ ਤਿਆਰ ਹੋ ਲੜਨ ਲਈ ਚੋਣ?
ਦੇਖੋ, ਮੈਂ ਮੋਟੀ ਜਿਹੀ ਗੱਲ ਦੱਸਦਾ ਜੀ, ਪਾਰਟੀ ਜਿਹਨੂੰ ਵੀ ਹੁਕਮ ਕਰ ਦੂਗੀ, ਠੀਕ ਹੈ, ਜੇ ਮੇਰੇ ਬਾਰੇ ਸੋਚਦੀ ਹੈ ਤੇ ਕੀ ਕਹਿੰਦੇ, ਸਿਪਾਹੀਆ ਤੇਰਾ ਕੰਮ ਕੀ? ਲੜਨਾ। ਔਰ ਪਾਰਲੀਮੈਂਟ ਦੇ ਵਿੱਚ ਬੜੇ ਮੈਂਬਰ ਸਾਹਿਬਾਨ ਸਾਡੇ ਗਏ ਨੇ ਪੰਜਾਬ ਦੇ, ਵੱਖ-ਵੱਖ ਪਾਰਟੀਆਂ ਦੇ, ਸਾਡੇ ਮਾਨ ਸਾਹਿਬ ਵੀ ਸਤਿਕਾਰਯੋਗ ਗਏ ਨੇ, ਸਿਮਰਜੀਤ ਸਿੰਘ। ਪਰ ਜਿਸ ਕਦਰ ਉੱਥੇ ਆਵਾਜ਼ ਉੱਠਣੀ ਚਾਹੀਦੀ ਹੈ, ਜੇ ਉਠਾਈ ਹੈ ਤਾਂ ਇਕੱਲੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਠਾਈ ਹੈ। ਜਿਸ ਜਜ਼ਬੇ ਦੇ ਨਾਲ, ਜਿਸ ਜਜ਼ਬੇ ਦੇ ਨਾਲ, ਜਿਸ ਜੋਸ਼ ਦੇ ਨਾਲ, ਜਿਸ ਦਰਦ ਦੇ ਨਾਲ ਉਹਨੇ ਸਿੱਖਾਂ ਦੇ ਮਸਲੇ ਜਿਹੜੇ ਪਾਰਲੀਮੈਂਟ 'ਚ ਰੱਖੇ ਹੈ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਪਰ ਫਿਰ ਵੀ ਇਹਦੇ ਉੱਤੇ ਹੋਰ ਲੜਾਈ ਲੜਨ ਦੀ ਲੋੜ ਆ।